ਉਹ ਬੜੇ ਦਰਦਨਾਕ ਹੈ ਔਰ ਕੌਮ ਨੂੰ ਪਰੇਸ਼ਾਨ ਕਰਨ ਵਾਲੇ ਹੈ। ਸਭ ਤੋਂ ਜਿਹੜੀ ਸਾਡੀ ਦੁਖਦਾਈ ਘੜੀ ਇਹ ਬਣੀ ਹੈ ਕਿ ਅੱਜ ਸਾਰੀ ਮਰਿਆਦਾ ਦਾ ਘਾਣ ਕੀਤਾ ਜਾ ਰਿਹਾ। ਜਿਹੜੀ ਸਾਡੇ ਬਜ਼ੁਰਗਾਂ ਨੇ ਬੜੀ ਘਾਲਣਾ ਘਾਲ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉਸ ਮਹਾਨ ਰਹਿਤ ਮਰਿਆਦਾ ਦੇ ਜੋ ਸਾਨੂੰ ਹੁਕਮ ਜਾਰੀ ਕੀਤੇ ਗਏ ਹੈ, ਉਹ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ। ਐਗਜ਼ੈਕਟਿਵ ਕਮੇਟੀ ਸਾਡੀ ਜਿਹੜੀ ਹੈ, ਉਹ ਜਨਰਲ ਹਾਊਸ ਚੁਣ ਕੇ ਭੇਜਦਾ। ਅਫਸੋਸ ਹੈ ਕਿ ਅੱਜ ਐਗਜ਼ੈਕਟਿਵ ਕਮੇਟੀ ਦੇ ਤਿੰਨ ਮੈਂਬਰ ਜਿਹੜੇ ਸੀ, ਸਰਦਾਰ ਜਸਵੰਤ ਸਿੰਘ ਪੜੈਣ, ਪਰਮਜੀਤ ਸਿੰਘ ਰਾਏਪੁਰ, ਸਰਦਾਰ ਅਮਰੀਕ ਸਿੰਘ ਵਿਸ਼ਵਾ, ਉਹਨਾਂ ਨੇ ਤੇ ਸ਼ਰੇਆਮ ਪਹਿਲੇ ਵਿਰੋਧ ਕੀਤਾ ਹੈ। ਚੀਫ ਸੈਕਟਰੀ ਜਿਹਦੀ ਪ੍ਰਵਾਨਗੀ ਦੇ ਨਾਲ ਉੱਥੇ ਮਤਾ ਆਉਣਾ ਹੁੰਦਾ ਹੈ, ਉਹ ਕਹਿੰਦੇ ਉਹ ਕਹਿੰਦੇ ਮੈਨੂੰ ਪਤਾ ਹੀ ਨਹੀਂ। ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਮਤਾ ਜਿਹੜਾ ਆਇਆ ਕਦੋਂ, ਬਾਅਦ ਵਿੱਚ ਜਦੋਂ ਸਮਾਪਤੀ ਹੋਈ ਹੈ ਉਸ ਵੇਲੇ ਫੁੱਟਕਲ ਵਿੱਚ ਮਤਾ ਆਇਆ। ਐਡਾ ਵੱਡਾ ਮਤਾ ਹੋਵੇ, ਐਡਾ ਵੱਡਾ ਫੈਸਲਾ ਹੋਵੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਵੇ ਹੀ ਨਾ, ਤੇ ਸੀਨੀਅਰ ਮੀਤ ਪ੍ਰਧਾਨ ਨੂੰ ਅਜੇ ਕਾਰਜਕਾਰੀ ਪ੍ਰਧਾਨ ਦਾ ਕਿਸੇ ਨੇ ਅਖਤਿਆਰ ਨਹੀਂ ਦਿੱਤਾ, ਤੇ ਸੀਨੀਅਰ ਮੀਤ ਪ੍ਰਧਾਨ ਰੂਟੀਨ ਦੀ ਮੀਟਿੰਗ ਕਰਕੇ ਜਿਹੜੇ ਫੈਸਲੇ ਕਰ ਸਕਦਾ। ਪਰ ਅਫਸੋਸ ਹੈ ਕਿ ਉਹਨੇ ਐਡੇ ਵੱਡੇ ਫੈਸਲੇ ਕੀਤੇ ਜਿਹਨੂੰ ਅੱਜ ਅਸੀਂ ਨਿੰਦਾ ਵੀ ਕੀਤੀ ਹੈ, ਵਿਰੋਧ ਵੀ ਕੀਤਾ ਤੇ ਉਸ ਨੂੰ ਰੱਦ ਕਰਾਉਣ ਵਾਸਤੇ ਇਹ ਫੈਸਲਾ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਜਨਰਲ ਇਜਲਾਸ ਆਏਗਾ, ਬਜਟ ਇਜਲਾਸ, ਉਹਦੇ ਵਿੱਚ ਅਸੀਂ ਸਾਰੇ ਮੈਂਬਰ ਵੱਧ ਤੋਂ ਵੱਧ ਬਹੁਤਾਤ ਗਿਣਤੀ ਵਿੱਚ ਅਸੀਂ ਮਤਾ ਰੱਖਾਂਗੇ ਔਰ ਉਹਨਾਂ ਨੂੰ ਰੱਦ ਕਰਾਵਾਂਗੇ, ਅਸੀਂ ਪ੍ਰਵਾਨ ਨਹੀਂ ਕਰਦੇ।
ਤੁਸੀਂ ਕਹਿ ਰਹੇ ਹੋ ਕਿ ਜਥੇਦਾਰ ਸਾਹਿਬ ਨੂੰ ਅ, ਹਟਾਉਣ ਦਾ ਮਤਾ ਲਿਆਂਦਾ ਜਾਏਗਾ?
ਬੀਬੀ ਜੀ, ਅੱਜ ਤਾਜ
ਜੀ ਜੀ ਨਹੀਂ, ਜਿਹੜੇ ਜਥੇਦਾਰ ਨੂੰ ਹਟਾਏ ਗਏ ਉਹ ਮਤਾ ਰੱਦ ਕਰਨ ਵਾਸਤੇ ਅਸੀਂ
ਹਾਂ,
ਮੁੜ ਬਹਾਲ ਕਰਨ ਵਾਸਤੇ।
ਮਤਾ ਲਿਆਵਾਂਗੇ।
ਤੇ ਫਿਰ ਨਵੇਂ ਜਥੇਦਾਰ ਦੇ ਹਟਾਉਣ ਦੀ ਗੱਲ ਹੋ ਗਈ।
ਮਤਲਬ ਰੱਦ ਹੋ ਗਏ ਜਦੋਂ ਨੈਚੁਰਲੀ ਹੋ ਗਿਆ, ਤੁਸੀਂ ਨਵੇਂ ਜਥੇਦਾਰ ਦਾ ਕਿਉਂ ਛੇੜਦੇ ਜੀ? ਅਸੀਂ ਤਾਂ ਕਹਿੰਦੇ ਜਿਹੜੇ ਉਹਨਾਂ ਨੇ ਗਲਤ ਜਿਹੜੇ ਗਲਤ ਮਤੇ ਕੀਤੇ ਆ ਉਹਨਾਂ ਨੂੰ ਅਸੀਂ ਰੱਦ
ਹਾਂ, ਨਹੀਂ, ਅਸੀਂ ਨਹੀਂ ਛੇੜਿਆ, ਉਹਨਾਂ ਨੇ ਲਿਆਂਦੇ ਆ।
ਬੀਬੀ ਜੀ, ਅੱਜ ਦਸ ਵਜੇ ਜਿਹੜਾ ਤਾਜਪੋਸ਼ੀ ਹੋਣੀ, ਸੇਵਾ ਸੰਭਾਲਣੀ ਸੀਗੀ, ਪਰ ਤੜਕੇ ਢਾਈ ਵਜੇ ਜਿਹੜਾ ਹੋਇਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਕਰਾਵਾਂਗੇ। ਦੇਖੋ, ਵੈਸੇ ਮੈਨੂੰ ਤਾਂ ਵੈਸੇ ਹੀ ਸੰਗ ਆਉਂਦੀ ਹੈ ਗੱਲ ਕਰਦੀ ਹਾਂ ਕਿ ਜਿਹੜੇ ਚੋਰੀ ਦੇ ਪੁੱਤ ਹੁੰਦੇ ਨਾ, ਕਦੇ ਸ਼ੇਰ ਨਹੀਂ ਬਣਦੇ। ਕਿੱਡੀ ਸਾਡੇ ਵਾਸਤੇ ਬਦਕਿਸਮਤੀ ਹੈ। ਪਹਿਲਾਂ ਤੇ ਨੰਬਰ ਇੱਕ ਉਹਨਾਂ ਨੂੰ ਐਲਾਨ ਹੀ ਨਹੀਂ ਸੀ ਫਿਰ ਕਰਨਾ ਚਾਹੀਦਾ ਕਿ ਤਾਜਪੋਸ਼ੀ ਦਸ ਮਾਰਚ ਨੂੰ ਹੋਏਗੀ। ਕਿਉਂ ਕੀਤਾ ਸੀ ਉਹਨਾਂ ਨੇ? ਇਹ ਵੀ ਇੱਕ ਹਾਸੋਹੀਣੀ ਗੱਲ ਹੋਈ। ਜੇ ਉਹਨਾਂ ਨੂੰ ਏਦਾਂ ਹੀ ਕਰਨਾ ਸੀ ਸਿੰਪਲੀ, ਤੇ ਜਿਸ ਦਿਨ ਉਹਨਾਂ ਦਾ ਐਲਾਨ ਕੀਤਾ ਸੀ, ਜਿਸ ਦਿਨ ਉਹਨਾਂ ਨੂੰ ਲਾਇਆ ਗਿਆ ਸੀ, ਤੇ ਜਾ ਕੇ ਉੱਥੇ ਅਰਦਾਸ ਕਰਕੇ ਉਹਨਾਂ ਨੂੰ ਬਿਠਾ ਦਿੰਦੇ। ਅੱਜ ਦਰਬਾਰ ਉੱਥੇ ਕੇਸਗੜ੍ਹ ਸਾਹਿਬ, ਕਿਉਂਕਿ ਜਦੋਂ ਇੱਕ ਪਾਠ ਚੱਲ ਰਿਹਾ ਹੋਵੇ ਤੇ ਪਾਠ ਚੱਲਦਿਆਂ ਦੂਜੀ ਕੋਈ ਉੱਥੇ ਕਾਰਵਾਈ ਨਹੀਂ ਹੋ ਸਕਦੀ। ਕਮਰੇ ਜਿੱਥੇ ਪਾਠ ਰੱਖਿਆ ਹੋਇਆ ਸੀ, ਉਸ ਕਮਰੇ 'ਚ ਜਾ ਕੇ ਉਹਨਾਂ ਨੇ ਉਹਨਾਂ ਨੂੰ ਦਸਤਾਰ ਦਿੱਤੀ ਲੁੱਕ ਕੇ।
ਉਸ ਕਮਰੇ 'ਚ ਦਸਤਾਰ ਦਿੱਤੀ ਹੈ। ਫਿਰ ਉੱਪਰ ਆਏ ਉਹ, ਉੱਥੇ ਅਰਦਾਸ ਚੱਲ ਰਹੀ ਸੀ, ਉੱਥੇ ਉਹ ਸ਼ਾਮਲ ਹੋਏ, ਉੱਥੇ ਸਰੋਪੇ ਦਿੱਤੇ। ਸੋ ਇਹ ਦੇਖੋ, ਅਸੀਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ, ਸਾਰੇ ਇਕੱਠੇ ਹੋਵੋ ਔਰ ਸਾਰੇ ਵਿਚਾਰ ਕਰੋ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਲਾਉਣਾ ਤੇ ਹਟਾਉਣਾ, ਉਹਦਾ ਵਿਧੀ ਵਿਧਾਨ ਤਿਆਰ ਕੀਤਾ ਜਾਵੇ।
ਸਰਬੱਤ ਖਾਲਸਾ ਬੁਲਾਉਣ ਦੀ ਵੀ ਮੰਗ ਹੈ।
ਬਹੁਤ ਸ਼ੁਕਰੀਆ।